ਆ ਪੁੱਤ ਨਹੀਂ ਲੱਭਣਾ। ਇਹ 10 ਦਿਨ ਹੋ ਗਏ, ਮੇਰੇ ਪੁੱਤ ਨੂੰ ਮੈਸੇਜ ਕਰੋ। ਆਏ ਬੇਬੀ, ਮੈਸੇਜ ਕਰ ਪੁੱਤ। ਹਾਏ, ਹਾਏ, ਮੇਰੇ ਪੁੱਤ ਨੇ ਆਉਣਾ ਈ। ਇਹ ਪੁੱਤ ਦਾ ਕੁੱਲਾ ਬਣ ਗਈ ਆ।
ਸਾਨੂੰ ਇਹ 3:30 ਵਜੇ ਨਾਲ ਸਾਨੂੰ ਪਤਾ ਲੱਗਾ ਸਾਰਾ ਜੀ। ਇੱਥੋਂ ਪਠਾਨਕੋਟ ਤੋਂ ਜਵਾਨ ਆਏ ਸੀ ਤੇ ਉਹਨਾਂ ਆਣ ਕੇ ਤੇ ਪੁੱਛਿਆ ਸ਼ੇਰ ਸਿੰਘ ਦਾ ਘਰ ਕਿਹੜਾ? ਤੇ ਮੈਂ ਉਹਨਾਂ ਨੂੰ ਪੁੱਛਣਾ ਵੀ ਗੱਲ ਵੀ ਮੈਂ ਉਹਨਾਂ ਨੂੰ ਦੋ ਵਾਰ, ਦੋ ਚਾਰ ਵਾਰੀ ਪੁੱਛਿਆ, ਮੈਂ ਕਿਹਾ ਭਾਜੀ ਆਏ ਕਿਹੜੇ ਪਿੰਡੋਂ ਆ? ਉਹਨਾਂ ਇੰਨੀ ਗੱਲ ਨਹੀਂ ਦੱਸੀ ਉਹਨਾਂ ਤੇ ਮੈਨੂੰ ਬਾਹਰ ਲੈ ਕੇ ਚੱਲ ਗਏ ਤੇ ਦੂਜੇ ਜਵਾਨ ਨੂੰ ਆਂਦਾ ਵੀ ਇਹਨੂੰ ਮਾਈ ਨੂੰ ਮੰਮੀ ਦੇ ਲਾਗੇ ਖਲੋ ਜਾ, ਤੇ ਡਿੱਗ ਨਾ ਪਏ। ਤੇ ਬਾਹਰ ਖੜ ਕੇ ਤੇ ਫਿਰ ਉਹਨਾਂ ਮੈਨੂੰ ਦੱਸਿਆ ਵੀ ਏਦਾਂ ਦਾ ਪੱਥਰ ਡਿੱਗ ਪਿਆ ਤੇ ਪਹਿਲੇ ਆਂਦੇ ਹਸਪੀਟਲ ਖੜਿਆ ਤੇ ਫਿਰ ਦੂਜਾ ਆਂਦਾ ਵੀ ਨਹੀਂ, ਮੈਂ ਡੈਡੀ ਨੂੰ ਪੂਰੀ ਗੱਲ ਸਹੀ ਗੱਲ ਦੱਸੋ। ਉਹਨਾਂ ਦੱਸਿਆ ਵੀ ਏਦਾਂ ਦਾ ਉਹ ਤੇ ਗੱਲ ਕੀ ਉੱਥੇ ਡੈੱਡ ਹੋ ਗਏ ਨਾ। ਤੇ ਇੱਕ ਦੂਜਾ ਜਵਾਨ ਹੋਰ ਵੀ ਡੈੱਡ ਹੋ ਗਿਆ ਤੇ ਜਿਹੜੇ ਦੂਜਾ ਮਗਰ ਸੀ ਉਹਨਾਂ ਨੂੰ ਹਸਪੀਟਲ ਖੜਿਆ ਉਹਨਾਂ ਨੇ। ਤੇ ਉਹਨਾਂ ਦੀਆਂ ਲੱਤਾਂ ਟੁੱਟ ਗਈਆਂ ਮਗਰਲਿਆਂ ਦੀਆਂ।
ਕਦੋਂ ਦਲਜੀਤ ਘਰੋਂ
ਵਿੱਚੋਂ 4 ਤਰੀਕ ਨੂੰ ਗਿਆ ਤੇ 3 ਮਹੀਨੇ ਆ, 4 ਤਰੀਕ ਨੂੰ 3 ਮਹੀਨੇ ਪੂਰੇ ਹੋ ਜਾਣੇ ਆ।
ਆਖਰੀ ਵਾਰ ਕਦੋਂ ਤੁਹਾਡੀ ਗੱਲ ਹੋਈ ਦਲਜੀਤ ਨਾਲ?
ਮੇਰੇ ਨਾਲ 4-5 ਦਿਨ ਉਦੋਂ ਗੱਲ ਹੋਈ, ਮੰਮੀ ਆਪਣੀ ਨਾਲ ਪਰਸੋਂ ਗੱਲ ਹੋਈ ਹੈ ਬਣਾਉਣ ਦੀ ਤਿਆਰੀਆਂ 'ਚ। ਆਂਦਾ ਇਹ ਮਿਸਤਰੀ ਡੈਡੀ ਲੱਭ ਫੜੋ ਤੇ ਮੈਂ ਕਿਹਾ ਮਿਸਤਰੀ ਲੱਭ ਲਾਂਗੇ। ਤੇ ਮਿਸਤਰੀ ਲੱਭਿਆ ਹੈ ਤੇ ਉਹਨੂੰ ਮੈਂ ਕਿਹਾ ਵੀ ਕੱਲ ਉਹਨੂੰ ਮੈਂ ਕਿਹਾ ਵੀ ਇਹਦਾ ਆਪਣਾ ਫੋਨ ਤੇਰੇ ਤੋਂ ਬੈਲ ਮਾਰਨਾ ਉਹਨੂੰ। ਤੇ ਇਹ ਫਿਰ ਮੈਂ ਕੱਲ ਕੁੜੀ ਵੱਡੀ ਆਈ ਤੇ ਉਹਨੂੰ ਆਖਿਆ, ਮੈਂ ਕਿਹਾ ਵੀ ਉਹਦਾ ਮੈਂ ਨੰਬਰ ਲਿਆਂਦਾ ਤੇ ਇਹ ਉਹਨੂੰ ਸੈਂਡ ਕਰ ਦੀਂ। ਉਹ ਆਂਹਦੀ ਵੀ ਕਰ ਦਾਂਗੇ। ਤੇ ਓਨਾ ਚਿਰ ਨੂੰ ਵਜੇ ਕੁੜੀ ਨੇ ਘਰੇ ਹੀ ਹੈ, ਜੇ ਜਾਣਾ ਸੀ ਤੇ ਓਨਾ ਚਿਰ ਨੂੰ ਗੱਲ ਕੀ ਫੇਰ ਭਾਣਾ ਵਰਤ ਗਿਆ, ਜਿਹੜੇ ਹੁਣ ਆਣ ਕੇ ਆਖ ਦਿੱਤਾ ਤੇ ਫਿਰ ਤੇ ਸੁੱਧ ਬੁੱਧ ਕੋਈ ਨਹੀਂ ਰਹੀ, ਨਾ ਤੇ ਉਹਦਾ ਨਾ ਤੇ ਲੱਕ ਉੱਠੇ ਕਰਦਾ, ਨਾ ਲੱਤਾਂ ਚੱਲੇ ਕਰਦੀਆਂ ਨੇ।
ਸਰ, ਮੈਂ ਫਿਲਹਾਲ ਉਹਨਾਂ ਦੇ ਚਾਚਾ ਜੀ ਲੱਗਦਾ। ਮਤਲਬ ਦਲਜੀਤ ਸਿੰਘ ਦਾ ਸੁਭਾਅ ਜਿਹੜਾ ਸੀ ਇੱਕ ਨੰਬਰ ਵਧੀਆ ਤੇ ਮਿਲਣਸਾਰ ਸੀਗਾ ਉਹ। ਔਰ ਸਾਨੂੰ ਲਗਭਗ 3:30 ਵਜੇ ਇੱਥੇ ਆਰਮੀ ਦੇ ਜਵਾਨ ਆਏ ਸੀਗੇ, ਉਹਨਾਂ ਨੇ ਦੱਸਿਆ ਕਿ ਇੱਦਾਂ ਇੱਦਾਂ ਨਾ ਘਟਨਾ ਵਾਪਰ ਗਈ। ਤੇ ਸਰ, ਅਸੀਂ ਤਾਂ ਉਦੋਂ ਤੋਂ ਹੀ ਬਹੁਤ ਜ਼ਿਆਦਾ ਮਤਲਬ ਅਪਸੈਟ ਹੋ ਗਏ ਵੀ ਇਸ ਤਰ੍ਹਾਂ ਦੀ ਘਟਨਾ ਸਾਨੂੰ ਪਤਾ ਨਹੀਂ ਕਿਸ ਗੱਲ ਦਾ ਵੀ ਤੇ ਵਾਪਰ ਗਈ ਹੈ। ਬਾਕੀ ਇਹਨਾਂ ਦੇ ਪਰਿਵਾਰ ਦਾ ਮਤਲਬ ਸਾਡੇ 'ਚ ਵੀ ਇਹ ਫਾਦਰ ਸਾਹਿਬ ਨੇ ਤੇ ਚਾਚਾ ਜੀ ਇਹ ਲਾਗੇ ਖੜੇ ਆ ਵਿਚਾਰੇ, ਜ਼ਿਮੀਂਦਾਰਾ ਧੰਦਾ ਹੈ ਇਹਨਾਂ ਦਾ ਥੋੜਾ ਤੇ ਹਾਲਾਤ ਕੁਛ ਗੜਬੜ ਹੀ ਹੈ ਸਾਰੇ। ਬਾਕੀ ਅਸੀਂ ਮਤਲਬ ਆਰਮੀ ਜਵਾਨ ਦੇ ਹੋਣ ਨਾਤੇ ਉਹਦਾ ਇਹੀ ਮਤਲਬ ਕਹਿੰਦੇ ਆ ਕਿ ਚਲੋ ਆਰਮੀ ਆਫੀਸਰ ਜਿਹੜੇ ਆ ਉਹਨਾਂ ਦਾ ਉਹਦਾ ਖਿਆਲ ਰੱਖਣ ਔਰ ਉਹਦੀ ਸਾਰੀ ਜਿਹੜੀ ਹੈ ਸਿਸਟਮ ਨੂੰ ਸਹੀ ਕਰ ਦੇਣ ਥੋੜਾ। ਤੇ ਧੰਨਵਾਦ।